ਲਗਾਤਾਰ ਤਿੰਨ ਚਾਰ ਦਿਨ ਹੋ ਗਏ ਹੈ, ਮੰਨ ਕੇ ਚੱਲ ਇੱਕ ਪਹਿਲਾ ਮਹੀਨਾ ਇੱਕ ਤਰੀਕ ਤੋਂ ਜਿਹੜੀ ਹੈਗੀ ਠੰਡ ਸ਼ੁਰੂ ਹੋਈ ਵੀ ਹੈਗੀ ਹੈ, ਅੱਜ ਹੋ ਗਈ ਸੱਤ ਤਰੀਕ। ਮੰਨ ਕੇ ਚਲੋ ਹੁਣ ਤਾਂ ਦੋ ਤਿੰਨ ਦਿਨ ਹੋ ਗਏ ਬਾਹਲੀ ਲਗਾਤਾਰ ਠੰਡ ਪਈ ਜਾਂਦੀ ਹੈ ਅਤੇ ਪਹਿਲੀ ਤਰੀਕ ਤੋਂ ਠੰਡ ਜਿਹੜੀ ਹੈਗੀ ਹੈ ਸ਼ੁਰੂ ਹੋਈ ਹੈ, ਵੱਧ ਪੈਣ ਲੱਗੀ ਹੈ। ਅਤੇ ਆਪਾਂ ਥੋੜ੍ਹੀ ਜਿਹੀ ਤੁਹਾਨੂੰ ਗੱਲ ਕਹਿਣਾ ਚਾਹੁੰਦੇ ਹਾਂ ਕਿ ਤੁਸੀਂ ਐਂ ਨਾ ਕਿਹੋ ਵੀ ਆ ਭਕਾਈ ਮਾਰੀ ਜਾਂਦਾ ਐਂ ਬਸ ਵੀਡੀਓ ਐਂਡ ਤੱਕ ਦੇਖ ਲਿਆ ਜ਼ਰੂਰ। ਬਈ ਆਪਾਂ ਜਦੋਂ ਆਪਾਂ ਸੀਮਨ ਲਵਾ ਦੇਣਾ ਨਾ ਬੱਚ ਪਸ਼ੂ ਨੂੰ, ਤਾਂ ਆਪਾਂ ਨੂੰ ਉਹਦੀ ਸਾਲ ਭਰ ਉਡੀਕ ਰਹਿੰਦੀ ਵੀ ਆਪਾਂ ਚੰਗਾ ਬੱਚਾ ਆਊਗਾ, ਵੀ ਵਧੀਆ ਆਪਾਂ ਕੇਅਰ ਕਰਾਂਗੇ। ਅਤੇ ਹੁਣ ਠੰਡ ਹੋ ਗਈ ਜ਼ਿਆਦਾ ਅਤੇ ਬਈ ਵੱਛੀਆਂ ਨੂੰ ਥੋੜ੍ਹੀ ਜਿਹੀ ਕੇਅਰ ਕਰਕੇ ਰੱਖੋ, ਉਹਨਾਂ ਨੂੰ ਗੁੜ ਵਗੈਰਾ ਖਵਾਈ ਰੱਖੋ, ਉਹਨਾਂ ਥੱਲੇ ਸੁੱਕਾ ਰੱਖੋ, ਕਿਉਂਕਿ ਉਹਨਾਂ ਨੂੰ ਦੁੱਧ ਜਿੰਨਾ ਪੀ ਸਕੇ ਓਨਾ ਉਹਨਾਂ ਨੂੰ ਦੁੱਧ ਪਿਆਓ। ਕਿਉਂ ਹੁਣ ਠੰਡ ਦੇ ਸਿਰਫ ਰਹਿ ਗਏ ਵੀਹ ਦਿਨ ਰਹਿ ਗਏ ਠੰਡ ਦੇ, ਠੀਕ ਹੈ ਜੀ। ਵੀਹ ਦਿਨ 'ਚ ਆਪਾਂ ਉਹਨਾਂ ਦੀ ਇੱਕ ਮਹੀਨਾ ਪੂਰੀ ਕੇਅਰ ਕਰਾਂਗੇ ਤਾਂ ਆਪਣੀ ਜਿਹੜੀ ਸਾਲ ਭਰ ਦੀ ਆਪਾਂ ਜਿਹੜੀ ਉਡੀਕ ਕਰਦੇ ਹਾਂ ਵੀ ਚੰਗਾ ਬੱਚਾ ਆਊਗਾ, ਚੰਗਾ ਆਪਣਾ ਸੀਮਨ ਲੱਗਿਆ ਹੋਇਆ, ਵੀ ਆਪਾਂ ਵਧੀਆ ਉਹਦੀ ਸਾਂਭ ਸੰਭਾਲ ਕਰਾਂਗੇ। ਕਿਉਂਕਿ ਵੱਛੀਆਂ ਹੁਣ ਨੁਕਸਾਨ ਜਿਹੜਾ ਹੈਗਾ ਠੰਡ ਕਰਕੇ ਬੱਚਿਆਂ ਦਾ ਬਹੁਤ ਜ਼ਿਆਦਾ ਹੋ ਰਿਹਾ ਹੈਗਾ। ਓਕੇ ਵੀਰ ਜੀ, ਧੰਨਵਾਦ ਸਾਰਿਆਂ ਨੂੰ।